ਟੂਰਨਾਮੈਂਟ ਕੋਈ ਵਧੀਆ ਕਰਾਉਂਦੇ ਨੇ ਕਬੱਡੀ, ਜਿਵੇਂ ਹੁਣ ਜਾਖੜ ਦੀਆਂ ਖੇਡਾਂ, ਤੇ ਉੱਥੇ ਵੀ ਜਾ ਕੇ ਮੈਂ ਆਪਣਾ ਪੇਸ਼ਕਾਰੀ ਕਰਕੇ ਆਇਆ।
ਚੱਲਦੇ ਬੁਲਟ ਉੱਤੇ ਕਹਿੰਦੇ ਬੁਲਟ ਦੀ ਤਾਂ ਫੇਟ ਹੀ ਬੜੀ ਮਾੜੀ ਹੁੰਦੀ ਜੇ ਸੱਟ ਲੱਗ ਜਾਏ ਤਾਂ।
ਪ੍ਰੈਕਟਿਸ ਕਰਦੇ 2016 ਤੋਂ, ਮਹਾਰਾਜ ਦੀ ਕਿਰਪਾ ਹੀ ਜੀ, ਕੋਈ ਗੱਲਬਾਤ ਨਹੀਂ। ਆਪਣੀ ਡਿਊਟੀ ਤੋਂ ਟਾਈਮ ਕੱਢ ਕੇ, ਥੋੜ੍ਹੇ ਤੋਂ ਥੋੜ੍ਹਾ ਕਹਿੰਦੇ ਕੱਢ ਕੇ ਟਾਈਮ, ਆਪਣੀ ਪ੍ਰੈਕਟਿਸ ਕਰਕੇ ਇਹ ਆਪਣੀ ਗੇਮ ਪੇਸ਼ ਕਰ।
ਕਿਲ੍ਹਾ ਰਾਏਪੁਰ ਦੀਆਂ ਖੇਡਾਂ ਸ਼ੁਰੂ ਹੋ ਗਈਆਂ ਤੇ ਅਮਰਿੰਦਰ ਜੋ ਕਿ ਪਹਿਲਾਂ ਵੀ ਬੁਲਟ ਉੱਤੇ ਬਾਜ਼ੀਆਂ ਪਾਉਂਦੇ ਨੇ ਤੇ 2016 ਤੋਂ ਜਿਹੜੀ ਕਿਲ੍ਹਾ ਰਾਏਪੁਰ ਦੇ ਵਿੱਚ ਬਾਜ਼ੀਆਂ ਕਰਦੇ ਨੇ ਤੇ ਅਲੱਗ-ਅਲੱਗ ਕਰੱਤਵ ਦਿਖਾਉਂਦੇ ਨੇ ਬੁਲਟ ਦੇ ਉੱਤੇ। ਤੇ ਸਾਡੇ ਨਾਲ ਅਮਰਿੰਦਰ ਜੀ ਮੌਜੂਦ ਨੇ, ਜਿਨ੍ਹਾਂ ਨੇ ਅਲੱਗ-ਅਲੱਗ ਸਟੇਟਾਂ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆਪਣੀ ਕਰੱਤਵ ਦਿਖਾਈ। ਅਮਰਿੰਦਰ ਜੀ, ਫੇਰ ਤੋਂ ਕਿਲ੍ਹਾ ਰਾਏਪੁਰ ਦੇ ਵਿੱਚ ਆਪਣਾ ਦਮਖਮ ਦਿਖਾਉਣ ਲਈ ਆ ਚੁੱਕੇ ਹੋ, ਕਿਵੇਂ ਦੇਖਦੇ ਹੋ ਕਿ ਕਿਲ੍ਹਾ ਰਾਏਪੁਰ ਤੋਂ ਤੁਸੀਂ ਆਪਣੀ ਸ਼ੁਰੂਆਤ ਕੀਤੀ ਸੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਸਭ ਤੋਂ ਪਹਿਲਾਂ ਤਾਂ ਜੀ ਸ਼ੁਰੂਆਤ ਤਾਂ ਵੀਰ ਜੀ 2016 ਤੋਂ ਮੈਂ ਕੀਤੀ ਸੀ। ਇਸ ਵਾਰੀ ਫੇਰ ਤੁਹਾਨੂੰ 2024 ਦੇ ਵਿੱਚ ਹਰ ਸਾਲ ਆਉਂਦੇ ਆ ਤੇ ਸ਼ੁਰੂਆਤ ਬਸ ਜੋ ਹੁਣ ਲੱਗ ਜੂਗਾ, ਤੁਹਾਨੂੰ ਪਤਾ ਹੀ ਸਾਰਾ, ਅਸੀਂ ਗੇਮ ਮਾਰ ਟਾਈਮ ਦੇਣ, ਉਸ ਤੋਂ ਬਾਅਦ ਅਸੀਂ ਪੇਸ਼ਕਾਰੀ ਕਰਦੇ।
ਹੁਣ ਕਿਹੜੇ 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 ਤੁਸੀਂ ਜ਼ਿਲ੍ਹੇ ਕਰ ਚੁੱਕੇ ਹੋ? ਕਿਉਂਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਕੀਤਾ, 26 ਜਨਵਰੀ, 15 ਅਗਸਤ ਤੇ ਵੀ ਤੁਸੀਂ ਕੀਤਾ ਵਾ। ਤੁਸੀਂ ਆਪ ਖੁਦ ਇੱਕ ਸਰਕਾਰੀ ਨੌਕਰੀ ਤੇ ਹੋ ਤੇ ਕਿਵੇਂ ਦੇਖਦੇ ਹੋ ਕਿ ਤੁਸੀਂ ਪੱਧਰ ਆਪਣਾ ਉੱਚਾ ਲੈਂਦੇ ਜਾ ਰਹੇ ਹੋ ਹਰ ਵਾਰ?
ਹਾਂ, ਅਸੀਂ ਵੀ ਜੀ ਇਸ ਵਾਰੀ ਤਾਂ ਮੈਂ ਹੈਗਾ ਸੀ ਤੁਹਾਡਾ ਪੀਯੂ ਯੂਨੀਵਰਸਿਟੀ ਲੁਧਿਆਣੇ, 26 ਜਨਵਰੀ ਸੀਐਮ ਸਾਹਿਬ ਆਏ ਹੋਏ ਤੇ। ਇਸ ਤੋਂ ਇਲਾਵਾ ਮੈਂ ਸੰਗਰੂਰ ਪੁਲਿਸ ਲਾਈਨ ਹੋ ਗਿਆ, ਮੋਹਾਲੀ ਹੋ ਗਿਆ, ਪਟਿਆਲਾ ਹੋ ਗਿਆ, ਇਸ ਤੋਂ ਹੋਰ ਕਾਫੀ ਜ਼ਿਲ੍ਹਿਆਂ ਦੇ ਵਿੱਚ ਮੈਂ ਹਰ ਵਾਰੀ 15 ਅਗਸਤ, 26 ਜਨਵਰੀ। ਇਸ ਤੋਂ ਇਲਾਵਾ ਨਾ ਜਿਵੇਂ ਜ਼ਿਲ੍ਹਿਆਂ ਦੇ ਵਿੱਚ ਪਿੰਡ ਹੁੰਦੇ ਨੇ ਆਪਣੇ, ਟੂਰਨਾਮੈਂਟ ਕੋਈ ਵਧੀਆ ਕਰਾਉਂਦੇ ਨੇ ਕਬੱਡੀ, ਜਿਵੇਂ ਹੁਣ ਜਾਖੜ ਦੀਆਂ ਖੇਡਾਂ, ਤੇ ਉੱਥੇ ਵੀ ਜਾ ਕੇ ਮੈਂ ਆਪਣਾ ਪੇਸ਼ਕਾਰੀ ਕਰਕੇ ਆਇਆ। ਤੇ ਇਸ ਤੋਂ ਇਲਾਵਾ ਤੁਹਾਨੂੰ ਛੋਟੇ ਮੋਟੇ ਕੋਈ ਟੂਰਨਾਮੈਂਟ ਜਾਂ ਮਿਲ ਜਾਂਦਾ, ਉੱਥੇ ਪੇਸ਼ ਕਰ।
ਕਿਵੇਂ ਦੇਖਦੇ ਹੋ, ਜ਼ੋਰ ਬੜਾ ਲੱਗ ਜਾਂਦਾ, ਇੱਕ ਲੇਡੀਜ਼ ਵੀ ਤੁਹਾਡੇ ਨਾਲ ਹੁੰਦੇ ਜੋ ਅੱਗੇ ਸਟੰਟ ਕਰਦੇ ਨੇ ਇਹਦੇ ਉੱਤੇ, ਚੱਲਦੇ ਬੁਲਟ ਉੱਤੇ। ਕਹਿੰਦੇ ਬੁਲਟ ਦੀ ਤਾਂ ਫੇਟ ਹੀ ਬੜੀ ਮਾੜੀ ਹੁੰਦੀ ਜੇ ਸੱਟ ਲੱਗ ਜਾਏ ਤਾਂ।
ਨਹੀਂ, ਅਸੀਂ ਜੋ ਵੀ ਕਰਦੇ ਤੁਹਾਨੂੰ ਕਹੇ ਪ੍ਰੈਕਟਿਸ ਆਪਣੀ ਰੈਸਲ ਕਰਕੇ, ਆਪਣੀ ਪਹਿਲਾਂ ਪ੍ਰੈਕਟਿਸ ਕਰਕੇ ਉਸ ਤੋਂ ਬਾਅਦ ਹੀ ਗਰਾਊਂਡ ਦੇ ਵਿੱਚ ਉਤਾਰਦੇ ਹਾਂ। ਲੜਕੀ ਵੀ ਆ ਚੱਲਦੇ ਹੋਏ ਬੁਲਟ ਦੀ ਹੋਈ ਤੇ ਚੇਂਜ ਕਰੂਗੀ, ਪਰ ਐਂ ਕਿ ਅਸੀਂ ਪ੍ਰੈਕਟਿਸ ਕਰਦੇ 2016 ਤੋਂ, ਮਹਾਰਾਜ ਦੀ ਕਿਰਪਾ ਹੀ ਜੀ, ਕੋਈ ਗੱਲਬਾਤ ਨਹੀਂ।
ਤੇ ਹੁਣ ਅੱਜ ਕਿਹੜੀ ਕਿਹੜੀ ਇੱਥੇ ਦਿਖਾਣਾ ਵਾ, ਪ੍ਰੈਕਟਿਸ ਕੀਤੀ ਹੈ?
ਅੱਜ ਸਾਨੂੰ ਸਮਾਂ ਦੇ ਰਹੇ ਨੇ, ਅੱਜ ਕਹਿ ਰਹੇ ਨੇ ਅਸੀਂ ਦੇਵਾਂਗੇ ਤਾਂ ਕਹਿ ਤਾਂ ਰਹੇ ਨੇ ਖੁੱਲ੍ਹਾ ਸਮਾਂ ਦੇਵਾਂਗੇ। ਇਸ ਤੋਂ ਇਲਾਵਾ ਫਿਰ ਜਿਵੇਂ ਵੀ ਸਾਨੂੰ ਸਲਾਮੀ ਦੇਣੀ ਝੰਡੇ ਨੂੰ ਆਪਣਾ, ਇਸ ਤੋਂ ਇਲਾਵਾ ਜਿਵੇਂ 26 ਜਨਵਰੀ, 15 ਅਗਸਤ ਨੂੰ ਇਹ ਹੁੰਦਾ, ਇਸ 'ਤੇ ਜਿਵੇਂ ਖੇਡਾਂ ਦੇ ਟਾਈਮ ਆਪਣਾ ਫਲੈਗ ਚੱਕਣੇ, ਕੁਛ ਮੇਰਾ ਅਖਬਾਰ ਪੜ੍ਹਨਾ ਜਾਂ ਆਪਣਾ ਲੜਕੀ ਦੇ ਨਾਲ ਅਲੱਗ-ਅਲੱਗ ਸਟੈਪ ਕਰ ਦਾਂਗਾ, ਢੋਲ ਵਜਾਉਣਾ ਵੀ ਹੋ ਜਾਂਦਾ, ਪੌੜੀ, ਕਿਉਂਕਿ ਇੱਥੇ ਤੁਹਾਨੂੰ ਇੰਨਾ ਟਾਈਮ ਨਹੀਂ ਦਿੱਤਾ ਜਾ ਰਿਹਾ।
ਤੇ ਕਿਵੇਂ ਦੇਖਦੇ ਹੋ ਕਿ ਸਰਕਾਰੀ ਨੌਕਰੀ ਵੀ ਕਰਨੀ, ਉਹਦੇ ਵਿੱਚ ਟਾਈਮ ਕੱਢ ਕੇ ਪ੍ਰੈਕਟਿਸ ਕਰਨੀ, ਕਿੰਨਾ ਕੁ ਔਖਾ ਸਮਾਂ ਲੱਗਦਾ ਇਹ 'ਚ?
ਨਹੀਂ, ਇਹਦੇ ਵਿੱਚ ਅਸੀਂ ਨਾ ਮੈਂ ਲੋਕਲ ਬੋਡੀ ਦੀ ਵਿਜੀਲੈਂਸ ਵਿੱਚ ਆਊਟਸੋਰਸ ਦੇ ਉੱਤੇ ਲੱਗਿਆ ਹੋਇਆ। ਹਾਲੇ ਸਾਨੂੰ ਉੱਥੇ ਪੱਕਾ ਨਹੀਂ ਕੀਤਾ ਗਿਆ ਤੇ ਚੱਲ ਰਿਹਾ ਹਾਲੇ ਸਾਰਾ ਕੁਛ। ਇਸ ਕਰਕੇ ਮੈਂ ਉੱਥੋਂ ਆਪਣੀ ਡਿਊਟੀ ਤੋਂ ਟਾਈਮ ਕੱਢ ਕੇ, ਥੋੜ੍ਹੇ ਤੋਂ ਥੋੜ੍ਹਾ ਕਹਿੰਦੇ ਕੱਢ ਕੇ ਟਾਈਮ, ਆਪਣੀ ਪ੍ਰੈਕਟਿਸ ਕਰਕੇ ਇਹ ਆਪਣੀ ਗੇਮ ਪੇਸ਼ ਕਰਦਾ।
ਤੇ ਔਖਾ ਲੱਗਦਾ ਵਾ ਕਿਉਂਕਿ ਸ਼ਾਮ ਨੂੰ ਪ੍ਰੈਕਟਿਸ ਕਰਨੀ, ਸਵੇਰੇ ਡਿਊਟੀ ਤੇ ਚੱਲ ਜਾਣਾ, ਫਿਰ ਕਿ ਸਮਾਂ ਨਿਕਲ ਆਉਂਦਾ ਪੂਰਾ?
ਸਮਾਂ ਕੱਢ ਲਈਦਾ, ਕਿਵੇਂ ਸ਼ਨੀ ਐਤਵਾਰ ਵਿੱਚ ਮਿਲ ਜਾਂਦਾ ਸਾਨੂੰ, ਜਿਵੇਂ 5 ਵਜੇ ਤੋਂ ਬਾਅਦ ਕਈ ਵਾਰੀ ਸਾਨੂੰ ਕੋਈ ਸਰਕਾਰ ਛੁੱਟੀ ਆ ਜਾਂਦੀ ਆ, ਉਹਦੇ ਵਿੱਚ ਆਪਣਾ ਸਮਾਂ ਕੱਢ ਕੇ ਅਸੀਂ ਪੇਸ਼ ਕਰ ਕਰਦੇ।
ਤੇ Punjab ਸਰਕਾਰ ਨੂੰ ਕਿਵੇਂ ਦੇਖਦੇ ਹੋ? Punjab ਸਰਕਾਰ ਆ ਖੇਡ ਮਹੋਤਸਵ ਕਰਾ ਰਹੀ ਹੈ, ਨਸ਼ਿਆਂ ਤੋਂ ਦੂਰ ਰਹਿਣ ਲਈ ਨੌਜਵਾਨਾਂ ਨੂੰ ਪ੍ਰੇਰਿਤ ਕਰ ਰਹੀ ਹੈ।
ਵਧੀਆ ਠੀਕ ਕਰਾ ਰਹੇ, ਭਗਵੰਤ ਮਾਨ ਸਾਹਿਬ ਦੀ ਸਰਕਾਰ ਆ, ਬਹੁਤ ਵਧੀਆ ਕਰਾ ਰਹੇ ਆ। 40 ਤੋਂ 41 ਹਜ਼ਾਰ ਬੱਚੇ ਨੂੰ ਇਹ ਨੌਕਰੀ ਦੇ ਚੁੱਕੇ ਨੇ। ਉਮੀਦ ਆ ਕਿ ਹਲੇ ਹੋਰ ਵੀ ਕਰ ਦੇਣਗੇ। ਅਸੀਂ ਤਾਂ ਆਪ ਉਮੀਦ ਕਰਦੇ ਹਾਂ ਕਿ ਜੇ ਸਾਡਾ ਇਹੀ ਮਹਿਕਮੇ ਦੇ ਵਿੱਚ ਸਾਨੂੰ ਪੱਕਾ ਕੀਤਾ ਜਾਵੇ, ਬੇਨਤੀ ਹੋਊਗਾ।
ਹੁਣ ਪੱਕੇ ਹੋਣ ਦੀ ਉਮੀਦ ਹੈਗੀ ਹੈ?
ਉਮੀਦ ਤਾਂ ਹੈਗੀ ਆ ਸਰ, ਕਹਿੰਦੇ ਨਹੀਂ ਜਿੱਥੇ 40 41 ਹਜ਼ਾਰ ਕਰਿਆ, ਸਾਨੂੰ ਵੀ ਉਮੀਦ ਹੀ ਆ ਕਿ ਸਰਕਾਰ ਆਈ ਹੈ, ਕੰਮ ਤਾਂ ਕਰ ਰਹੀ ਹੈ।
ਇਹ 26 ਜਨਵਰੀ ਨੂੰ ਦਿਖਾਇਆ ਕਰੱਤਵ, ਉੱਥੇ ਭਗਵੰਤ ਮਾਨ ਸਾਹਿਬ ਕੋਈ ਸ਼ਾਬਾਸ਼ੀ ਮਿਲੀ ਹੋਣੀ ਹੈ?
ਸੀਐਮ ਸਾਹਿਬ ਉੱਥੇ ਹੈਗੇ ਜ਼ਰੂਰ ਤੇ ਮੌਜੂਦਾ, ਤੇ ਉਸ ਤੋਂ ਬਾਅਦ ਨਾ ਕੋਈ ਉਹਨਾਂ ਦੀ ਮੀਟਿੰਗ ਤੀ, ਉਹ ਉੱਧਰ ਚਲੇ ਗਏ ਤੇ ਸਾਡੀ ਮੁਲਾਕਾਤ ਨਹੀਂ ਹੋਈ ਸੀ।
ਤੇ ਹੁਣ ਅੱਜ ਜਿਹੜੇ ਕਰੱਤਵ ਦਿਖਾਣੇ ਆ ਤੇ ਨਾਲ ਮੈਡਮ ਵੀ ਆਏ ਨੇ?
ਮੈਡਮ, ਹਾਂਜੀ, ਮੈਡਮ ਆਏ ਨੇ ਨਾਲ, ਉਹ ਨਾਲ ਕਰੱਤਵ ਕਰਨਗੇ। ਥੋੜ੍ਹਾ ਟਾਈਮ ਬਾਅਦ ਸਾਡਾ ਇਹ ਗੇਮ ਸ਼ੁਰੂ ਕਰਦੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਖੇਡ ਮਹੋਤਸਵ ਚੱਲ ਰਿਹਾ, ਓਲੰਪਿਕ ਆ, ਰੂਰਲ ਓਲੰਪਿਕ ਨਾਮ ਦਿੱਤਾ ਗਿਆ ਇਹਨੂੰ।
ਮੈਂ ਮੇਰੇ ਵੀਰ ਭੈਣਾਂ ਨੂੰ ਇਹੀ ਬੇਨਤੀ ਕਰ ਸਕਦਾ ਕਿ ਦੇਖੋ ਆਪਣੇ ਨਸ਼ੇ ਤੋਂ, ਅੱਜ ਕੱਲ੍ਹ ਨਸ਼ਾ ਬਹੁਤ ਜ਼ਿਆਦਾ, ਕਿ ਉਹ ਨਸ਼ੇ ਤੋਂ ਦੂਰ ਹੋ ਕੇ ਆਪਣੇ ਮੰਮੀ ਡੈਡੀ, ਮਾਂ ਬਾਪ ਦੀ ਸੇਵਾ ਕਰੋ ਅਤੇ ਪਰਿਵਾਰ ਦੇ ਵਿੱਚ ਹੱਸ ਖੇਡ ਕੇ ਰਹੋ, ਅਤੇ ਜੇ ਕਿਸੇ ਦੇ ਟੈਲੈਂਟ ਆ ਮੇਰੀ ਤੇ ਆਪਣੇ ਭੈਣ ਭਰਾ 'ਚ, ਉਹ ਆਪਣਾ ਗਰਾਊਂਡ ਦੇ ਵਿੱਚ ਉਤਰ ਕੇ ਦਿਖਾ ਸਕਦਾ।
ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਜਿਹੜੇ ਆ ਅਮਰਿੰਦਰ ਨੇ ਕਿਹਾ ਹੈ ਕਿ ਜਿਹੜਾ ਟੈਲੈਂਟ ਆਪਣਾ ਗਰਾਊਂਡ ਦੇ ਵਿੱਚ ਦਿਖਾਇਆ ਜਾਵੇ ਤੇ ਨਸ਼ਿਆਂ ਦੇ ਵਿੱਚੋਂ ਜਿਹੜੇ ਦਲਦਲ ਆ, ਜਿਹੜਾ Punjab ਦੇ ਵਿੱਚ ਨਸ਼ਾ ਦਲਦਲ ਆ, ਉਹ ਤੋਂ ਦੂਰ ਰਿਹਾ ਜਾਵੇ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਰਿਪੋਰਟ, SMZ news Ludhiana.